ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਅੱਜ ਦੀ ਵੀਡੀਓ ਆ, ਅੱਜ ਦੀ ਵੀਡੀਓ ਆਪਣੀ ਹੈਗੀ ਆ ਸ਼ੈੱਡ ਬਾਰੇ, ਬਈ ਜਦੋਂ ਆਪਾਂ ਸ਼ੈੱਡ ਪਾਉਣੇ ਆ, ਇਹਦੇ ਵਿੱਚ ਕੀ ਆਪਾਂ ਤੋਂ ਕਮੀਆਂ ਰਹਿ ਜਾਂਦੀਆਂ। ਬਹੁਤ ਦੇਖਦੇ ਹਾਂ ਆਪਾਂ ਆਸੇ-ਪਾਸੇ, ਫੇਰ ਵੀ ਕਮੀਆਂ ਰਹਿ ਜਾਂਦੀਆਂ। ਆਪਾਂ ਤਾਂ ਹੀ ਵੀਡੀਓ ਪਾਉਣ ਲੱਗੇ ਆ ਬਈ ਜਿਹੜੀਆਂ ਸਾਤੋਂ ਕਮੀਆਂ ਰਹਿ ਗਈਆਂ, ਇਹ ਤੁਹਾਤੋਂ ਨਾ ਰਹਿਣ। ਤੇ ਵੈਸੇ ਵੱਡੀਆਂ ਕਮੀਆਂ ਤਾਂ ਨਹੀਂ, ਕੋਈ ਮਾੜੀ ਮੋਟੀ ਕਮੀ ਰਹਿ ਗਈ, ਉਹ ਆਪਾਂ ਦੱਸ ਦਾਂਗੇ ਤੁਹਾਨੂੰ। ਬਾਕੀ ਇਹਦੇ ਬਾਰੇ ਖਰਚੇ ਬਾਰੇ ਅੱਜ ਦੀ ਵੀਡੀਓ ਸਾਰਾ ਦੱਸਾਂਗੇ। ਵੀਡੀਓ ਸਿਰੇ ਤਾਈਂ ਦੇਖਣੀ, ਜੇ ਵਧੀਆ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਕਰ ਦੇਣੀ ਤੇ ਹੋਰ ਸੱਜਣਾਂ ਦੇ ਫਾਇਦਾ ਹੋ ਜੂ। ਤੇ ਜਦੋਂ ਆਪਾਂ ਸ਼ੈੱਡ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜੀ ਇਹਦੀ ਹੁਣ ਲੰਬਾਈ ਵਾਲੀ ਸਾਈਡ ਨੂੰ ਆਪਾਂ ਜਾ ਰਹੇ ਹਾਂ, ਲੰਬਾ ਇਹ 100 ਫੁੱਟ ਆ ਤੇ ਪਿੱਲਰ ਤੋਂ ਪਿੱਲਰ ਇਹਦਾ ਹੈਗਾ ਵਾ 25 ਫੁੱਟ। ਇਹ 25 ਫੁੱਟ ਪਿੱਲਰ ਤੋਂ ਪਿੱਲਰ, ਇਹ ਦੇਖੋ। ਤੇ ਇਹ ਇੱਕ ਪੈਣ ਬਣ ਗਿਆ, ਖੁਰਨੀ ਦੇ 25 ਫੁੱਟ ਆ ਤੇ ਜਿਹੜਾ ਲੋਕ ਦੀ ਆਪਣੀ ਚੌੜਾਈ ਆ ਉਹ ਹੈਗੀ ਆ 2.5 ਫੁੱਟ। 10 ਪਸ਼ੂਆਂ ਦਾ ਇਹ ਇੱਕ ਪੈਣ ਆ। 25 ਫੁੱਟ 'ਚ 10 ਪਸ਼ੂ ਆਪਣੇ ਖੜ੍ਹ ਰਹੇ ਆ। ਇਹ ਖੇਲ ਦੋਨਾਂ ਦੀ ਸਾਂਝੀ ਹੋ ਜਾਣੀ ਆ। ਇਦਾਂ ਹੀ ਉੱਧਰ ਇੱਕ ਖੇਲ ਸਾਂਝੀ ਹੋ ਜਾਣੀ ਆ। ਪੈਣ ਤੋਂ ਪੈਣ, ਪਿੱਲਰ ਤੋਂ ਪਿੱਲਰ 25 ਫੁੱਟ, ਇੱਕ ਪੈਣ ਇਹ ਹੋ ਗਿਆ ਆਪਣਾ। ਇਹ ਤਾਂ ਹੋ ਗਈ ਆਪਣੀ ਚੌੜਾਈ, ਪਰ ਇਹ ਥੋੜ੍ਹਾ ਜਿਹਾ ਆਪਾਂ ਤੋਂ ਇੱਥੇ ਕਮੀ ਰਹਿ ਗਈ। ਇਹ 30 ਫੁੱਟ ਚਾਹੀਦਾ ਸੀ। ਕਿਉਂ 30 ਫੁੱਟ ਚਾਹੀਦਾ ਸੀ? ਕਿਉਂਕਿ 30 ਫੁੱਟ ਦੇ ਵਿੱਚ 12 ਗਾਵਾਂ ਆਉਣੀਆਂ ਸੀਗੀਆਂ। ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਪਾਰਲਰ ਲੱਗਣਾ, ਪਾਰਲਰ ਦੇ ਵਿੱਚ ਜਿਹੜੀ ਚਵਾਈ ਹੋਣੀ ਆ 12 ਗਾਵਾਂ ਦੀ ਹੋਣੀ ਆ, ਉਹ ਇੱਕ ਥਾਂ ਹੀ 12 ਗਾਵਾਂ ਨਿਕਲ ਕੇ ਉੱਥੇ ਚਲੇ ਜਾਇਆ ਕਰਨੀ, ਇੱਥੇ ਆ ਕੇ ਵੜ ਜਾਇਆ ਕਰਨੀਆਂ ਸੀਗੀਆਂ। ਇਹ ਆਪਾਂ ਤੋਂ ਕਮੀ ਰਹਿ ਗਈ। ਤੇ ਜੇ ਸੱਜਣ ਨੇ ਕਿਸੇ ਨੇ ਹੋਰ ਬਣਾਉਣਾ ਨਾ ਸ਼ੈੱਡ ਵਧੀਆ ਤਕਨੀਕ ਨਾਲ, ਤੇ ਉਹ ਪਿੱਲਰ ਤੋਂ ਪਿੱਲਰ 30 ਫੁੱਟ ਰੱਖਿਓ ਲੰਬਾਈ ਲੋਟ। ਤੇ ਹੁਣ ਆਪਾਂ ਆ ਜਾਣੇ ਆ ਚੌੜਾਈ। ਚੌੜਾਈ ਜਿਹੜੀ ਆਪਣੀ ਹੈਗੀ ਆ ਵਿਚਾਲਿਓਂ ਇੱਧਰ ਉੱਦਾਂ ਚੌੜਾਈ 120 ਫੁੱਟ ਆ, ਤੇ ਪਰ ਥੋੜ੍ਹੀਆਂ ਸਾਈਡਾਂ ਸੁਈਡਾਂ ਨੂੰ ਨਿਕਲ ਕੇ ਉੱਤੇ ਚੜ੍ਹਾ ਚੜੂ ਹੋ ਕੇ 128 ਫੁੱਟ ਇਹ ਸ਼ੈੱਡ ਬਣ ਗਿਆ ਆਪਣਾ ਚੌੜਾਈ ਲੋਟ। ਤੇ ਜਿਹੜੀ ਪਿੱਲਰ ਦੀ ਇਹਨਾਂ ਦੀ ਹੈਗੀ ਆ, ਜਿਹੜੇ ਵਿਚਾਲਾ ਇਹ ਪਿੱਲਰ, ਸੈਂਟਰ ਵਾਲੇ ਪਿੱਲਰ ਆ ਦੋ, ਪਿੱਲਰ ਤੋਂ ਪਿੱਲਰ ਇਹ ਹੈਗਾ 42 ਫੁੱਟ। 42 ਫੁੱਟ ਇਹ ਤਾਂ ਰੱਖਿਆ ਵਾ, 16 ਫੁੱਟ ਦੀ ਵਿਚਾਲੇ ਖੁਰਨੀ ਆ ਗਈ ਜੀ, ਤੇ 12-12 ਫੁੱਟ ਦੋਨੇ ਫਰਸ਼ਾਂ ਆ ਗਈਆਂ, ਤੇ 1.5 ਫੁੱਟ ਆਪਣਾ ਜਿਹੜੀਆਂ ਖੁਰਨੀ ਵਾਲੀਆਂ ਦੋ ਕੰਧਾਂ ਇਹ ਹੋ ਗਈਆਂ, ਤੇ ਇੱਕ ਉਹ ਪਿੱਲਰਾਂ ਦੇ ਨਾਲ ਆਪਾਂ 4-4 ਇੰਚੀ ਕੰਧ ਉਹ ਲਾਈ ਆ, ਇਹ 1.5 ਫੁੱਟ ਆ ਗਈ। ਤਕਰੀਬਨ ਇਹ 42 ਫੁੱਟ ਦੇ ਵਿੱਚੋਂ 12 ਫੁੱਟ ਦੀ ਇੱਧਰਲੀ ਫਰਸ਼, 12 ਫੁੱਟ ਦੀ ਉੱਧਰਲੀ ਫਰਸ਼, 16 ਫੁੱਟ ਖੁਰਨੀ ਵਿਚਾਲੋਂ। ਇਹ ਇੰਨੀ ਆਪਣੀ ਜਗ੍ਹਾ ਵਾ। ਇਹ ਦੇਖੋ, ਇਹ ਜਿਹੜੇ ਵੈਸੇ ਤਾਂ ਲੋਕ ਆ ਜਿਹੜੇ ਇਹ 2 ਫੁੱਟ ਹੀ ਮਿਲਦੇ ਆ, ਪਰ ਆਪਾਂ ਇੱਥੇ ਆਪ ਹੀ ਤਿਆਰ ਕਰ ਲਏ ਲੋਕ। ਤੇ ਇਹ ਆਪਾਂ 2.5 ਫੁੱਟ ਦੇ ਲੋਕ ਬਣਾਏ ਆ। ਇਹ ਲੋਕ ਆਪਾਂ ਦੱਸਾਂਗੇ ਕਿਵੇਂ ਕਿਵੇਂ ਬਣਾਏ ਆਪਾਂ, ਇੱਕ ਦਿਨ ਲੋਕਾਂ ਦੀ ਵੀਡੀਓ ਬਣਾ ਦਾਂਗੇ ਆਪਾਂ ਪੂਰੀ। ਇਹ ਦੇਖੋ, ਇਹ ਜਿਹੜੇ ਪੈਣ ਆ, ਇਹ 25 ਫੁੱਟ ਦੇ ਪੈਣ ਆ, ਇਹਦੇ ਵਿੱਚ 10 ਗਾਵਾਂ ਵਾ ਆਪਣੀਆਂ।
25 ਫੁੱਟ ਦੇ ਵਿੱਚ ਆਪਣੀਆਂ 10 ਗਾਵਾਂ ਵਾ। ਇਹ ਦੇਖੋ ਸਾਰੀ ਵੀਡੀਓ ਇੱਥੋਂ। ਉਹੀ ਜਿਹੜੀ ਆਪਣੀ ਇਹਦੀ ਚੌੜਾਈ ਲੋਟ ਆ 42 ਫੁੱਟ ਪਿੱਲਰ ਤੋਂ ਪਿੱਲਰ, ਜਿਹੜੇ ਦੂਜੇ ਸਾਈਡਾਂ ਤੇ ਗਾਂਹ ਪਿੱਲਰ ਆ ਗਏ ਉਹ ਹੈਗੇ 34 34 ਫੁੱਟ। ਉੱਧਰਲਾ ਵੀ 34 ਆ, 34 ਆ ਜਾਂ 32 ਆ, ਇੱਥੇ ਕੁ ਅੰਦਾਜ਼ਾ ਵਾ, ਦੋਨੇ ਪਿੱਲਰ ਤੋਂ ਪਿੱਲਰ ਉਹ ਇੰਨੇ ਆ। ਤੇ ਜਿਹੜੇ ਪਸ਼ੂਆਂ ਦੀ ਆ ਗਈ, ਇਹ ਦੇਖੋ ਇੱਥੋਂ ਆਪਣੀ ਆ ਗਈ 12 ਫੁੱਟ ਦੀ ਫਰਸ਼ ਆ ਗਈ ਉੱਧਰਲੀ, ਤੇ 16 ਫੁੱਟ ਦੀ ਇਹ ਖੁਰਨੀ ਆ ਗਈ। 16 ਫੁੱਟ ਤੋਂ ਬਾਅਦ ਆਪਣੀ ਆ ਗਈ 12 ਦੀ ਫੇਰ ਖੁਰਨੀ ਆ ਗਈ, ਆ ਫਰਸ਼ ਆ ਗਈ 12 ਦੀ। ਤੇ ਇਦਾਂ ਜਦੋਂ ਇਸ ਲੋਟ ਜਿਹੜਾ ਪਸ਼ੂਆਂ ਦਾ ਬੈਠਣ ਵਾਲੀ ਜਗ੍ਹਾ ਵਾ, ਉਹ ਤਕਰੀਬਨ ਅੰਦਰ ਅੰਦਰ ਸ਼ੈੱਡ ਦੇ ਸਿਣੇ ਫਰਸ਼ ਇਹ ਹੈਗੀ ਆ 48 ਫੁੱਟ, 48 ਫੁੱਟ ਇਹ ਆ। ਇਹ 37 ਫੁੱਟ ਆ ਪਿੱਲਰ ਤੋਂ ਪਿੱਲਰ ਇੱਧਰਲਾ, 37 ਤੇ 12 48, 48 ਫੁੱਟ ਇਹ ਆ। ਤੇ 50 ਫੁੱਟ ਆਪਾਂ ਬਾਹਰ ਦੇਤੀ, ਇਦਾਂ 50 ਫੁੱਟ ਬਾਹਰ ਆ। ਇਹ 100 ਫੁੱਟ ਜਗ੍ਹਾ ਹੋ ਗਈ। ਇੱਥੋਂ ਚੱਲ ਕੇ ਪਸ਼ੂ 100 ਫੁੱਟ ਇੱਧਰ ਉੱਧਰ ਜਾ ਸਕਦੇ ਜਿਹੜੇ 10 ਪਸ਼ੂ ਇਹਦੇ ਵਿੱਚ ਆ। ਇਦਾਂ ਇੱਧਰੋਂ ਆਪਾਂ ਨੂੰ ਵਧੀਆ ਦਿਖਾਈ ਦਊਗਾ। ਦੇਖੋ, ਇੱਥੋਂ ਲੈ ਕੇ 100 ਫੁੱਟ ਪਸ਼ੂ ਖੁਰਨੀ ਤੱਕ ਜਾ ਸਕਦਾ ਵਾ। ਤੇ ਬਿਲਕੁਲ ਸੁੱਕੇ ਆ ਜ਼ਿਆਦਾ ਜਗ੍ਹਾ ਕਰਕੇ। ਇੱਧਰੋਂ ਥੋੜ੍ਹੀ ਜਿਹੀ ਚੜ੍ਹਦੀ ਵਾਲੀ ਸਾਈਡ ਦੀ ਧੁੱਪ ਆਉਂਦੀ ਆ, ਉਦੋਂ ਥੋੜ੍ਹਾ ਜਿਹਾ ਉਹ ਪਿੱਲਰ ਦੇ ਨਾਲ, ਅਗਲੇ ਪਿੱਲਰ ਦੇ ਨਾਲ ਲੱਗ ਕੇ ਬਹਿੰਦੇ ਆ ਪਸ਼ੂ। ਇਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ। ਆਉਣ ਵਾਲੇ ਟਾਈਮ 'ਚ ਆਪਾਂ ਬਾਹਰ ਦਰਖਤ ਲਾ ਤੇ, ਉਹ ਦਰਖਤਾਂ ਦੀ ਛਾਂ ਹੋ ਜੂ, ਫੇਰ ਇਹ ਓਕੇ ਹੋ ਜੂ ਸਾਰੀ ਗੱਲਬਾਤ। ਇਹ ਦੇਖੋ ਸਾਰੀ ਵੀਡੀਓ। ਤੇ ਹੁਣ ਆਪਾਂ ਅਗਲੀ ਗੱਲ ਕਰ ਲਾਂਗੇ ਵੀ ਇਹ 'ਤੇ ਖਰਚਾ ਕਿੰਨਾ ਆਇਆ ਵਾ। ਜਿਹੜਾ ਇਹ 'ਤੇ ਖਰਚਾ ਵਾ, ਉਹ ਆਪਾਂ ਮਿਸਤਰੀ ਦੇ ਨਾਲ, ਠੇਕੇਦਾਰ ਦੇ ਨਾਲ ਵਿਦ ਮਟੀਰੀਅਲ ਕੀਤਾ ਸੀਗਾ। ਲੋਹਾ ਸਾਰਾ ਉਹਨੇ ਕਾਮਧੇਨੂ ਦਾ ਲਾਇਆ ਵਾ, ਜਿੰਨਾ ਵੀ ਲਾਇਆ ਵਾ। ਥੱਲਿਓਂ ਜਿਹੜੇ ਆਪਣਾ ਥੱਲੇ ਜਾਲ ਬੰਨ੍ਹ ਕੇ ਲਿਆਏ ਆ, ਪਹਿਲਾਂ JCB ਨਾਲ ਖੱਡੇ ਕੱਢੇ, ਫੇਰ ਉਹਨੇ ਜਾਲ ਬੰਨ੍ਹਿਆ। ਜਾਲ ਬੰਨ੍ਹ ਕੇ ਥੱਲਿਓਂ ਲੈ ਕੇ ਕੋਈ ਵੀ ਆਪਣਾ 1 ਰੁਪਈਏ ਦਾ ਖਰਚਾ ਨਹੀਂ ਗਾ, ਸਾਰਾ ਉਹਨਾਂ ਦਾ, ਰੋਟੀ ਪਾਣੀ, ਆਪਾਂ ਇਕੱਲੀ ਚਾਹ ਦਿੱਤੀ ਆ ਉਹਨਾਂ ਨੂੰ। ਇਹ ਸਾਰਾ ਖਰਚਾ ਉਹਨਾਂ ਦਾ ਵਾ। ਜਿਹੜੇ ਪਿੱਲਰ ਵੀ ਦੇਖੋ ਬਹੁਤ ਮਜ਼ਬੂਤ ਬਣਾਏ ਆ ਉਹ ਬੰਦੇ ਨੇ। ਪਿੱਲਰ ਦੀ ਜਿਹੜੀ ਗੋਲਾਈ ਆ, ਇਹ ਹੈਗੀ ਆ 12 ਇੰਚ, 12 ਇੰਚ ਪਿੱਲਰ ਦੀ ਗੋਲਾਈ ਆ। ਤੇ ਜਿਹੜੇ ਇਹ ਵਿਚਾਲੜੇ ਪਿੱਲਰ ਲਾਏ ਆ, ਸਾਈਡਾਂ ਤੇ ਸਾਰੇ ਪਿੱਲਰ ਉੱਪਰ ਤੱਕ ਹੈਗੇ ਆ ਕੰਕਰੀਟ ਦੇ। ਜਿਹੜੇ ਵਿਚਾਲੜੇ ਪਿੱਲਰ ਆ ਛੇ, 20 ਪਿੱਲਰਾਂ ਦੇ ਵਿੱਚੋਂ ਛੇ ਪਿੱਲਰ ਜਿਹੜੇ ਵਿਚਾਲੜੇ ਆ, ਇਹ 5 ਫੁੱਟ ਕੰਕਰੀਟ ਦੇ ਆ, ਉੱਪਰ ਇਹ ਲੋਹੇ ਦਾ ਪਿੱਲਰ ਲਾਤਾ। ਇਹ ਉੱਪਰ ਇਹ ਛੇ ਪਿੱਲਰ ਆਪਣੇ ਹੈਗੇ ਆ ਇਹਦੇ। ਤੇ ਜਿਹੜਾ ਹੁਣ ਇਹਦਾ ਖਰਚਾ ਵਾ, ਇਹਦਾ ਖਰਚਾ ਹੈਗਾ ਵਾ ਆਪਣੇ ਨਾਲ ਉਹਨੇ 140 ਰੁਪਏ ਵਿਦ ਮਟੀਰੀਅਲ ਕੀਤੇ ਸੀ। ਸਾਰਾ ਕੁਛ ਰਾੜਾਂ ਰੂੜਾਂ ਉਹਦੀਆਂ, ਕੁਛ ਨਹੀਂ ਦਿੱਤਾ ਆਪਾਂ, ਕਟਰ ਰਾੜਾਂ ਸਾਰਾ ਕੁਛ ਉਹਦਾ। ਤੇ 140 ਰੁਪਏ ਆਪਾਂ ਕੀਤੇ ਸੀ, ਜਿਹੜਾ ਸਾਰਾ ਖਰਚਾ ਆਪਣੇ ਕੋਲ ਸ਼ੈੱਡ ਬਣ ਗਿਆ 128 ਬਾਈ 106 ਦਾ ਸ਼ੈੱਡ। ਇਹਦਾ ਖਰਚਾ ਆਪਣਾ ਆ ਗਿਆ 19,17,000, 19,17,000 ਰੁਪਈਆ ਲੱਗਿਆ ਵਾ। ਜੇ ਕਿਸੇ ਨੇ ਇਦਾਂ ਦਾ ਸ਼ੈੱਡ ਬਣਾਉਣਾ ਹੋਵੇ, ਇੰਨੇ ਕੁ ਪੈਸੇ ਲੱਗਦੇ ਆ। ਸੋ ਅੱਜ ਦੀ ਵੀਡੀਓ ਇੰਨੀ ਹੀ। ਸਾਰੇ ਸੱਜਣਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਜੇ ਵੀਡੀਓ ਵਧੀਆ ਲੱਗੀ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਇਹ ਜਿਹੜੀ ਜਾਣਕਾਰੀ ਆ ਹੋਰ ਸੱਜਣਾਂ ਤੱਕ ਵੀ ਪਹੁੰਚ ਸਕੇ। ਸੋ thank you, ਧੰਨਵਾਦ ਜੀ ਸਾਰੇ ਸੱਜਣਾਂ ਦਾ।